ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਓ ਪਿਆਰੀ ਸਾਧ ਸੰਗਤ ਜੀ, ਆਪਾਂ ਦਰਸ਼ਨ ਕਰਦੇ ਹਾਂ ਗੁਰਦੁਆਰਾ ਸ੍ਰੀ ਐਮਾ ਸਾਹਿਬ ਪਿੰਡ ਸਹੇੜੀ। ਸੰਮਤ 1704 ਈਸਵੀ ਨੂੰ ਰਾਤ ਦੇ ਸਮੇਂ ਦੌਰਾਨ ਮੁਗਲ ਫੌਜਾਂ ਵੱਲੋਂ ਆਨੰਦਗੜ੍ਹ ਦੇ ਕਿਲ੍ਹੇ ਦੇ ਉੱਪਰ ਅਚਨਚੇਤ ਹਮਲਾ ਕਰ ਦਿੱਤਾ ਗਿਆ, ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਪਰਿਵਾਰ ਸਮੇਤ ਆਨੰਦਗੜ੍ਹ ਦਾ ਕਿਲ੍ਹਾ ਛੱਡਣਾ ਪਿਆ। ਗੁਰੂ ਸਾਹਿਬ ਜੀ ਦੇ ਚਾਰ ਸਾਹਿਬਜ਼ਾਦੇ, ਮਾਤਾ ਗੁਜਰੀ ਜੀ ਸਰਸਾ ਨਦੀ ਵਿੱਚ ਹੜ੍ਹ ਆਇਆ ਹੋਣ ਕਰਕੇ ਮੁਗਲ ਫੌਜਾਂ ਨਾਲ ਲੋਹਾ ਲੈਂਦੇ ਹੋਏ ਇੱਕ ਦੂਜੇ ਨਾਲੋਂ ਵਿਛੜ ਗਏ। ਕਈ ਸਿੰਘ ਮੁਗਲ ਫੌਜਾਂ ਦਾ ਬਹਾਦਰੀ ਨਾਲ ਟਾਕਰਾ ਕਰਦੇ ਹੋਏ ਸ਼ਹੀਦ ਹੋ ਗਏ। ਗੁਰੂ ਸਾਹਿਬ ਜੀ ਦੇ ਵੱਡੇ ਸਾਹਿਬਜ਼ਾਦੇ ਚਮਕੌਰ ਸਾਹਿਬ ਜੀ ਦੀ ਧਰਤੀ ਵੱਲ ਨਿਕਲ ਪਏ। ਮਾਤਾ ਗੁਜਰੀ ਅਤੇ ਛੋਟੇ ਸਾਹਿਬਜ਼ਾਦੇ ਗੰਗੂ ਬ੍ਰਾਹਮਣ ਆਪਣੇ ਨਾਲ ਕੰਮੋ ਮਸਕੀ ਦੀ ਝੁੱਗੀ ਤੋਂ ਆਪਣੇ ਪਿੰਡ ਸਹੇੜੀ, ਜੋ ਉਸ ਸਮੇਂ ਖੇੜੀ ਪਿੰਡ ਦੇ ਨਾਂ ਨਾਲ ਜਾਣਿਆ ਜਾਂਦਾ ਸੀ, ਪਿੰਡ ਵੱਲ ਨੂੰ ਤੁਰਿਆ। ਪਿੰਡ ਦੇ ਨਜ਼ਦੀਕ ਪਹੁੰਚ ਕੇ ਗੰਗੂ ਬ੍ਰਾਹਮਣ ਮਾਤਾ ਗੁਜਰੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਨਾਲ ਲੈ ਕੇ ਬਾਹਰ ਸਾਧੂ ਦੀ ਕੁਟੀਆ ਵਿੱਚ ਬਿਠਾ ਕੇ ਆਪ ਪਿੰਡ ਦਾ ਜਾਇਜ਼ਾ ਲੈਣ ਤੁਰ ਪਿਆ। ਇਸ ਸਥਾਨ ਤੇ ਬਹੁਤ ਹੀ ਘਣਾ ਜੰਗਲ ਹੁੰਦਾ ਸੀ। ਸਾਧੂ ਇੱਥੇ ਨਾਮ ਸਿਮਰਨ ਕਰਦਾ ਸੀ। ਜਦੋਂ ਸਾਧੂ ਜੰਗਲ ਵਿੱਚੋਂ ਵਾਪਸ ਕੁਟੀਆ ਵਿੱਚ ਪਹੁੰਚਿਆ ਤਾਂ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਨੂੰ ਦੋਨੋਂ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕਰਕੇ ਪੁੱਛਣ ਲੱਗਾ ਕਿ ਆਪ ਜੀ ਇਸ ਸਮੇਂ ਹਨੇਰੀ ਰਾਤ ਘਣੇ ਜੰਗਲ ਵਿੱਚ ਕਿਸ ਤਰ੍ਹਾਂ ਆਏ ਹੋ? ਤਾਂ ਉਸ ਸਾਧੂ ਨੂੰ ਮਾਤਾ ਜੀ ਦੇ ਮੂੰਹੋਂ ਸੁਭਾਵਿਕ ਇਹ ਸ਼ਬਦ ਨਿਕਲੇ ਕਿ ਅਸੀਂ ਤਾਂ ਭਾਈ ਐਵੇਂ ਹੀ ਇੱਥੇ ਆਏ ਹਾਂ। ਆਓ ਆਪਾਂ ਗੁਰਦੁਆਰਾ ਸਾਹਿਬ ਜੀ ਦੇ ਬਾਬਾ ਜੀ ਪਾਸੋਂ ਗੁਰੂ ਘਰ ਦਾ ਇਤਿਹਾਸ ਸਰਵਣ ਕਰਦੇ ਹਾਂ ਜੀ। ਇਸੇ ਤਰ੍ਹਾਂ ਗੁਰੂ ਘਰ ਦਾ ਨਾਮ ਗੁਰਦੁਆਰਾ ਐਮਾ ਸਾਹਿਬ ਇਤਿਹਾਸ ਵਿੱਚ ਦਰਜ ਹੋਇਆ।
ਖਾਲਸਾ ਜੀ, ਇਹ ਉਹ ਸਥਾਨ ਆ ਕੁੰਮਾ ਮਾਸਕੀ ਤੋਂ ਗੰਗੂ ਬ੍ਰਾਹਮਣ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਲੈ ਕੇ ਇੱਥੇ ਆਏ। ਇਹ ਪੂਰਾ ਜੰਗਲ ਸੀਗਾ। ਇੱਥੇ ਫਕੀਰ ਦੀ ਕੁਟੀਆ ਇਹ, ਤੇ ਗੰਗੂ ਬ੍ਰਾਹਮਣ ਨੇ ਸੋਚਿਆ ਕਿ ਅੱਜ ਦੇ ਹਾਲਾਤ ਠੀਕ ਨਹੀਂ ਚੱਲ ਰਹੇ, ਤਾਂ ਉਹਨੇ ਦੇਖਿਆ ਵੀ ਕਿਤੇ ਸੇਫ ਜਗ੍ਹਾ ਤੇ ਬਿਠਾ ਕੇ ਮਾਤਾ ਜੀ ਨੂੰ, ਛੋਟੇ ਸਾਹਿਬਜ਼ਾਦਿਆਂ ਨੂੰ, ਵੀ ਮੈਂ ਆਪਣੇ ਪਿੰਡ ਦਾ ਜਾਇਜ਼ਾ ਲੈ ਕੇ ਆਵਾਂ ਵੀ ਕਿਹੋ ਜਿਹੇ ਹਾਲਾਤ ਆ। ਤਾਂ ਗੰਗੂ ਬ੍ਰਾਹਮਣ ਇੱਥੇ ਮਾਤਾ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਬਿਠਾ ਕੇ ਆਪਣੇ ਪਿੰਡ ਸਹੇੜੀ ਦਾ ਜਾਇਜ਼ਾ ਲੈਣ ਵਾਸਤੇ ਚਲੇ ਗਏ। ਤਾਂ ਇਹ ਜੋ ਫਕੀਰ ਦੀ ਕੁਟੀਆ ਸੀਗੀ, ਤਾਂ ਸ਼ਾਮ ਨੂੰ ਜਦੋਂ ਫਕੀਰ ਗਜਾ ਕਰਕੇ ਆਉਂਦਾ ਵਾਪਸ, ਤਾਂ ਉਹ ਦੇਖਦੇ ਆ ਵੀ ਅੰਦਰ ਤਾਂ ਮੇਰੇ ਸਿਵਾਏ ਇੱਥੇ ਕੋਈ ਆਉਂਦਾ ਨਹੀਂ ਹੈਗਾ, ਵੀ ਇੱਥੇ ਇਹ ਕੌਣ ਆ ਗਿਆ। ਜਦ ਅੰਦਰ ਜਾ ਕੇ ਦੇਖਦੇ ਆ ਤੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਜੀ ਬੈਠੇ ਆ। ਮਾਤਾ ਜੀ ਨੂੰ ਪੁੱਛਦੇ ਆ ਕਿ ਮਾਤਾ ਜੀ, ਤੁਸੀਂ ਇੱਥੇ ਕਿਵੇਂ ਆਏ? ਮਾਤਾ ਜੀ ਦੇ ਸਭ ਮੁਖ ਤੋਂ ਸਹਿ ਸੁਭਾਅ ਨਿਕਲਿਆ ਕਿ ਭਾਈ, ਅਸੀਂ ਤਾਂ ਐਵੇਂ ਆਏ। ਮਾਤਾ ਜੀ ਨੂੰ ਪੁੱਛਦੇ ਆ ਕਿ ਅੱਗੇ ਤੁਸੀਂ ਕਿੱਥੋਂ ਜਾਣਾ? ਉਹ ਕਹਿੰਦੇ ਵੀ ਇਹ ਤਾਂ ਕਰਤਾਰ ਨੂੰ ਪਤਾ ਜੀ, ਜੋ ਮਾਲਕ ਜਿੱਥੇ ਲੈ ਜਾਵੇ ਉੱਥੇ ਜਾਵਾਂਗੇ। ਤਾਂ ਸ਼ਾਮਾਂ ਨੂੰ ਗੰਗੂ ਬ੍ਰਾਹਮਣ ਇੱਥੋਂ ਲਿਜਾ ਕੇ ਆਪਣੇ ਘਰ ਲੈ ਜਾਂਦਾ ਜੀ, ਜੋ ਆਪਣੇ ਪਰਿਵਾਰ ਦੇ ਵਿੱਚ ਲਿਜਾ ਕੇ ਮਾਤਾ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਜੋ ਸਰਦਾ ਸੀ ਆਪਣਾ ਰਾਸ਼ਨ ਪਾਣੀ ਛਕਾਉਂਦਾ।
ਮਾਤਾ ਜੀ ਉਰੇ ਛੋਟੇ ਸਾਹਿਬਜ਼ਾਦੇ ਕਿੰਨੇ ਦਿਨ ਰਹੇ ਉਰੇ?
ਉਰੇ ਦਿਨ ਨਹੀਂ ਰਹੇ ਜੀ ਕੋਈ। ਇਹੋ ਜਿਹੇ ਟਾਈਮ ਦੇ ਮਤਲਬ ਹੁਣ ਤਾਂ ਉੱਥੇ ਇਸ ਟਾਈਮ ਤਾਂ ਪਰਿਵਾਰ ਵਿਛੋੜਾ ਪੈਂਦਾ, ਤਾਂ ਸ਼ਾਮਾਂ ਦੇ ਟਾਈਮ ਇੱਥੇ ਆ ਗਏ।
ਹਾਂਜੀ।
ਵੀ ਚਲੋ ਪਿੰਡ ਦੇ ਦਿਨ ਖੜਾ ਹਾਲੇ, ਵੀ ਉਹਦੇ ਹਿਸਾਬ ਗੱਲ ਵੀ ਆਪਾਂ ਪਿੰਡ 'ਚ ਕਾਹਨੂੰ ਘਰ ਲੈ ਜਾਣੇ ਆ, ਵੀ ਪਿੰਡ ਦਾ ਜਾਇਜ਼ਾ ਦੇਖਦੇ ਆ ਵੀ ਹਾਲਾਤ ਕਿਹੋ ਜਿਹੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ, ਜਿਹੜੇ ਇੱਥੇ ਮਹਾਂਪੁਰਸ਼ ਰਹੇ ਸੀਗੇ ਜੀ, ਤੇ ਉਹਨਾਂ ਤਪਸਥਾਨ ਆ ਜੀ?
ਹਾਂ, ਇਹ ਫਕੀਰ ਦਾ ਤਪਸਥਾਨ ਹੈ। ਇਹ ਹੁਣ ਪਹਿਲਾਂ ਤਾਂ ਇਹ ਸਿਰਫ ਛੋਟੀ ਜਿਹੀ ਕੁਟੀਆ ਸੀਗੀ।
ਹਾਂਜੀ, ਹਾਂਜੀ।
ਇਹ ਫਿਰ ਤੁਹਾਨੂੰ ਪਤਾ ਵੀ ਕਾਰ ਸੇਵਾ ਵਾਲਿਆਂ ਨੇ ਫਿਰ ਮਿਹਨਤ ਕਰਕੇ ਆਹ ਬਣਾ ਤਾ। ਯਾਨੀ ਝੌਂਪੜੀ ਦੀ ਟਾਈਪ ਤਾਂ ਉਹੀ ਲਈ ਆ।
ਹਾਂਜੀ, ਹਾਂਜੀ।
ਹਾਂ, ਹਾਂ, ਹਾਂ।
ਯਾਨੀ ਇਹ ਉੱਪਰ ਥੋੜ੍ਹੀ ਜਿਹੀ ਉੱਪਰ ਚੱਕਤੀ।
ਚਾਰੇ ਪਾਸੇ, ਹਾਂ।
ਪਹਿਲਾਂ ਤਾਂ ਇਹ ਇੰਨੀ ਕੁ ਸੀਗੀ ਕੁਟੀਆ।
ਠੀਕ ਆ ਜੀ।
ਤੇ ਫਿਰ ਹੁਣ
ਜਿਹੜੇ ਉਹ ਤਪੱਸਿਆ ਕਰ ਰਹੇ ਸੀ ਇੱਥੇ ਕੁਟੀਆ 'ਚ, ਉਹਨਾਂ ਦੇ ਵੀ ਕੁਝ ਨਿਸ਼ਾਨ ਹੈ, ਕੁਝ ਫੋਟੋ ਵਗੈਰਾ ਕੁਝ ਇੱਥੇ?
ਉਹਨਾਂ ਦਾ ਕੋਈ ਨਾਮੋ ਨਿਸ਼ਾਨ ਨਹੀਂ ਹੈਗਾ ਜੀ।
ਉਹਨਾਂ ਦਾ ਨਾਮ?
ਉਹਨਾਂ ਦਾ ਨਾਮ ਨਹੀਂ ਆਉਂਦਾ।
ਅੱਛਾ ਜੀ।
ਉਹ ਸਾਧੂ ਦਾ ਨਾਮ ਨਹੀਂ ਆ ਰਿਹਾ।
ਚਲੋ, ਕੋਈ ਸਮਾਂ ਆਊਗਾ।
ਬੜੇ ਸਮਾਚਾਰ, ਬੜੇ ਪ੍ਰਚਾਰਕ ਆਉਂਦੇ ਆ।
ਹਾਂਜੀ।
ਬੜੇ ਇਤਿਹਾਸ ਦੱਸ ਕੇ ਜਾਂਦੇ ਆ, ਲੇਕਿਨ ਕਿਆ ਇੱਕ ਉਹ ਦੱਸਦੇ ਆ ਕਿ ਉਹ ਜੋ ਫਕੀਰ ਸੀਗਾ, ਉਹਦਾ ਨਾਮ ਮਾਣਕੂ, ਮਾਣਕੂ ਦੱਸਦੇ ਆ, ਮਾਣਕੂ ਕੇ।
ਠੀਕ ਹੈ ਜੀ।
ਲੇਕਿਨ ਕਿਆ ਉਹ ਅੱਜ ਤੱਕ ਕਿਸੇ ਨੇ ਉਹਦਾ ਫਕੀਰ ਦਾ ਨਾਮ ਨਹੀਂ ਦੱਸਿਆ।
ਸਿੱਧ ਨਹੀਂ ਕਰਿਆ ਉਹਨੂੰ ਚੀਜ਼ ਨੂੰ ਵੀ ਹਾਂ ਵੀ ਹੈ ਬਈ ਪੱਕਾ ਹੀ ਉਹੀ ਨਾਮ।
ਇਹ ਤਾਂ ਜੀ ਕੋਈ ਹੁਣ ਆਪਣੇ ਥੋੜ੍ਹੀ ਦੇਰ ਤੋਂ ਪ੍ਰਚਲਿਤ ਹੋਈ ਆ।
ਹਾਂਜੀ।
ਜਦ ਕਿ ਮੁੱਢ ਇੱਥੋਂ ਆ, ਸਫਰੇ ਸ਼ਹਾਦਤ ਇੱਥੋਂ ਚਾਲੂ ਹੋਣੀ ਆ।
ਬਿਲਕੁਲ।
ਠੀਕ ਹੈ ਜੀ, ਜੋ ਪਿੱਛੇ ਤਾਂ ਉਹਨਾਂ ਨੂੰ ਪਤਾ ਹੀ ਨਹੀਂ ਵੀ ਸਾਡੇ ਨਾਲ ਕਿਆ ਹੋਵੇ, ਕਿਆ ਨਹੀਂ ਹੋ ਰਿਹਾ। ਜਿਹੜੇ ਹੁਣ ਆਪਾਂ ਲੋਕ ਜਾਣਦੇ ਆ ਕਿ ਇੱਥੋਂ ਸਫਰੇ ਸ਼ਹਾਦਤ ਸ਼ੁਰੂ ਹੋ ਗਈ।
ਇੱਥੇ ਮਨ ਵਿੱਚ ਉਹਨਾਂ ਦੇ ਲਾਲਚ ਆ ਗਿਆ, ਉਹਨਾਂ ਦੇ ਗਹਿਣੇ ਵਗੈਰਾ ਸੋਨਾ ਦੇਖ ਕੇ। ਤੇ
ਇਹ ਜੋ ਮਹਾਨ ਜਗ੍ਹਾ, ਇੱਥੇ ਦਸਵੀਂ ਭਰਦੀ ਹੈ ਜੀ।
ਅੱਛਾ ਜੀ।
ਸੁੱਖਾਂ ਬਾਹਰ ਆਉਂਦੀ ਹੈ।
ਹਾਂਜੀ।
ਹਾਂਜੀ।
ਵੀਡੀਓ ਬਾਰੇ ਆਪਣੇ ਸੁਝਾਅ ਲੈ ਕਮੈਂਟ ਜ਼ਰੂਰ ਕਰਨਾ ਜੀ। ਮੈਂ ਤੁਹਾਡਾ ਆਪਣਾ RAMPAL SINGH NEWS & VLOG YouTube channel.